ਜ਼ਿਆਦਾਤਰ ਪੰਜਾਬ ਪੁਲਿਸ ਦਾ ਨਾਮ ਸੁਣ ਕੇ ਥਾਣਾ, ਕੋਰਟ ਕਚਹਿਰੀ ਵਰਗੇ ਹੀ ਖਿਆਲ ਦਿਮਾਗ ਵਿੱਚ ਆਉਂਦੇ ਨੇ, ਜਾਂ ਫਿਰ ਉਹ ਅਫਸਰ ਜਾਂ ਮੁਲਾਜ਼ਮ ਜਿਹੜੇ ਵਰਦੀ ਪਾ ਕੇ ਲੋਕਾਂ ਤੇ ਰੋਹਬ ਝਾੜਦੇ ਨੇ ਤੇ ਆਪਣੇ ਪੈਰ ਦੀ ਜੁੱਤੀ ਨੂੰ ਮਿੱਟੀ ਤੱਕ ਨਹੀਂ ਲੱਗਣ ਦਿੰਦੇ। ਪਰ ਜਨਾਬ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਅਫਸਰ ਵੀ ਹੈ ਜੋ ਕਿ ਪੁਲਿਸ ਦੀ ਨੌਕਰੀ ਦੇ ਨਾਲ-ਨਾਲ ਮਿੱਟੀ ਦੇ ਨਾਲ ਜੁੜਿਆ ਹੋਇਆ ਏ। ਸੂਟ ਬੂਟ ਪਾ ਕੇ ਖੇਤਾਂ ਦੇ ਵਿੱਚ ਆਪਣੀਆਂ ਸਬਜ਼ੀਆਂ ਨੂੰ ਦੇਖਦਾ ਹੋਇਆ ਇਹ ਇੰਸਪੈਕਟਰ ਜਰਨੈਲ ਸਿੰਘ ਹੈ, ਜਿਸ ਨੇ ਆਪਣੀ ਸਿਹਤ ਨੂੰ ਠੀਕ ਰੱਖਣ ਲਈ ਆਰਗੈਨਿਕ ਖੇਤੀਬਾੜੀ ਦੇ ਕਾਰੋਬਾਰ ਦੀ ਸ਼ੁਰੂਆਤ ਕੀਤੀ ਹੈ, ਜਿਸ ਦੇ ਕਾਰਨ ਜਰਨੈਲ ਸਿੰਘ ਆਸ-ਪਾਸ ਦੇ 25 ਪਿੰਡਾਂ ਦੀਆਂ ਸੱਥਾਂ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਏ। ਆਓ ਹੁਣ ਸੁਣਦੇ ਹਾਂ ਕਿਵੇਂ ਜਰਨੈਲ ਸਿੰਘ ਖੇਤੀਬਾੜੀ ਕਰਕੇ ਚੋਖੀ ਕਮਾਈ ਕਰਦਾ ਹੈ।
ਸਰ, ਕੀ ਸ਼ੁਭ ਨਾਮ ਆ ਜੀ?
ਮੇਰਾ ਜਰਨੈਲ ਸਿੰਘ ਨਾਮ ਹੈ।
ਅੱਛਾ ਸਰ, ਕਿਹੜੀ ਖੇਤੀ ਕਰਦੇ ਹੋ ਜੀ? ਕਿਹੜੀਆਂ ਕਿਹੜੀਆਂ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਨੇ?
ਅਸੀਂ ਔਰਗੈਨਿਕ ਸਬਜ਼ੀਆਂ ਦਾ ਕੰਮ ਕਰਦੇ ਹਾਂ, ਔਰਗੈਨਿਕ ਸਬਜ਼ੀਆਂ ਅਤੇ ਫਰੂਟ ਦਾ। ਅਸੀਂ ਸਰਦੀਆਂ ਦੀਆਂ ਫਸਲਾਂ ਸਾਰੀਆਂ ਲਾਈਆਂ ਸੀਗੀਆਂ, ਹੁਣ ਗਰਮੀਆਂ ਲਈ ਲਾਈਆਂ ਹੋਈਆਂ ਨੇ।
ਹੂੰ
ਗਰਮੀਆਂ ਲਈ ਹਜੇ ਬਣਨਗੀਆਂ, ਹੁਣ 10 ਦਿਨ ਲੱਗਣਗੇ ਹਜੇ।
ਹੂੰ
ਅੱਛਾ ਸਰ, ਕਹਿੰਦੇ ਸਰਕਾਰੀ ਨੌਕਰੀ ਵੀ ਕੋਈ ਕਰਦੇ ਹੋ ਤੁਸੀਂ, ਕਿਹੜੇ ਡਿਪਾਰਟਮੈਂਟ ਵਿੱਚ ਨੌਕਰੀ ਕਰਦੇ ਹੋ ਜੀ?
ਮੈਂ ਪੁਲਿਸ ਡਿਪਾਰਟਮੈਂਟ 'ਚ ਇੰਸਪੈਕਟਰ ਹਾਂ।
ਹਾਂ ਸਰ, ਕਿਸ ਤਰ੍ਹਾਂ ਦੋਨਾਂ ਚੀਜ਼ਾਂ ਨੂੰ ਮੈਨੇਜ ਕਰਦੇ ਹੋ, ਇੱਕ ਪਾਸੇ ਪੁਲਿਸ ਦੀ ਨੌਕਰੀ, ਦੂਜੇ ਪਾਸੇ ਖੇਤੀਬਾੜੀ?
ਮੈਂ ਪਹਿਲਾਂ ਆਪਣੀ ਡਿਊਟੀ ਕਰਕੇ ਆਉਂਦਾ, ਡਿਊਟੀ ਤੋਂ ਫ੍ਰੀ ਹੋ ਕੇ ਇੱਥੇ ਆਈਦਾ।
ਸਰ, ਪਰਿਵਾਰਕ ਕਿਸ ਤਰ੍ਹਾਂ ਦਾ ਸਹਿਯੋਗ ਆ?
ਪਰਿਵਾਰ ਦਾ ਬਹੁਤ ਵਧੀਆ ਸਹਿਯੋਗ ਹੈ, ਪਰਿਵਾਰ ਦੇ ਨਾਂ 'ਤੇ ਹੀ ਹੈ ਸਾਰਾ ਕੁਛ।
ਹੂੰ
ਸਰ, ਕਿਹੜੀਆਂ ਕਿਹੜੀਆਂ ਜਿਹੜੀਆਂ ਫਸਲਾਂ ਨੇ ਹੁਣ ਬੀਜੀਆਂ ਹੋਈਆਂ, ਹੁਣ ਦੀਆਂ ਫਸਲਾਂ ਜਿਹੜੀਆਂ ਨੇ ਜੀ?
ਉਹ ਘੀਆ, ਕੱਦੂ, ਪੇਠਾ, ਕਰੇਲੇ, ਬਾੜ ਕਰੇਲਾ, ਖੀਰੇ, ਖਰਬੂਜਾ, ਤਰਬੂਜ, ਲਾਲ ਪੀਲਾ ਤਰਬੂਜ, ਇਹ ਸਾਰਾ ਕੁਛ ਲਾਇਆ ਹੋਇਆ।
ਸਰ, ਕਿਸ ਤਰ੍ਹਾਂ ਇਸ ਦੀ ਜਿਹੜੀ ਸ਼ੁਰੂਆਤ ਹੋਈ, ਕੀ ਕਾਰਨ?
ਅਸੀਂ ਸ਼ੁਰੂਆਤ ਆਪਣੇ ਖਾਣ ਲਈ ਸਬਜ਼ੀਆਂ ਲੱਭਦੇ ਸੀ, ਔਰਗੈਨਿਕ ਸਬਜ਼ੀਆਂ।
ਹਾਂਜੀ।
ਹੂੰ।
ਉਹ ਸਬਜ਼ੀਆਂ ਆਪਣੇ ਲੱਭਦੇ ਲੱਭਦੇ ਕਰਕੇ ਇੱਕ ਕੰਮ 'ਚ ਆ ਗਏ, ਖੇਤੀਬਾੜੀ 'ਚ ਪੈ ਗਏ।
ਕਿੰਨੇ ਕਿੰਨੇ ਏਰੀਏ 'ਚ ਇਹ ਸ਼ੁਰੂ ਕੀਤੀ ਹੈ ਖੇਤੀਬਾੜੀ?
ਇਹ 5 ਕਿੱਲੇ ਖੇਤੀ ਸ਼ੁਰੂ ਸ਼ੁਰੂ ਤਾਂ ਕੀਤੀ ਸੀ 1.5 ਕਿੱਲੇ ਤੋਂ, ਉਹ ਕਰਦੇ ਕਰਦੇ ਇਹ ਹੁਣ 5 ਕਿੱਲਿਆਂ 'ਚ ਹੋ ਗਈ ਹੈ।
ਅੱਛਾ। ਅੱਛਾ, ਕੋਈ ਸਪੈਸ਼ਲ ਟ੍ਰੇਨਿੰਗ ਵਗੈਰਾ ਵੀ ਲਿੱਤੀ ਗਈ ਪੀਯੂ ਤੋਂ?
ਟ੍ਰੇਨਿੰਗ ਯੂਨੀਵਰਸਿਟੀ ਤੋਂ ਹੀ ਗਾਈਡਲਾਈਨ ਲਿੱਤੀ ਹੈ, ਉਹਨਾਂ ਕੋਲ ਟ੍ਰੇਨਿੰਗ ਦਿੱਤੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ।
ਅੱਛਾ। ਹੂੰ। ਕਿੰਨੀ ਚਿਰ ਹੋ ਗਿਆ ਇਹ ਕੰਮ ਕਰਦੇ ਨੂੰ, ਕਿੰਨੇ ਚਿਰ?
ਇਹ ਹਜੇ 6 ਕੁ ਮਹੀਨੇ ਹੋਏ ਨੇ।
ਅੱਛਾ, ਇੱਥੇ ਲੋਕ ਜਿਹੜੇ ਆਉਂਦੇ ਨੇ, ਇਹ ਆਪ ਲੈ ਕੇ ਜਾਂਦੇ ਸਬਜ਼ੀਆਂ ਤੇ ਵੇਚਦੇ ਹੋ ਕਿੱਦਾਂ?
ਹਾਂਜੀ, ਆਪਣੀਆਂ ਸਬਜ਼ੀਆਂ ਆਪ ਲੈ ਕੇ ਜਾਂਦੇ ਨੇ। ਸੰਡੇ ਨੂੰ ਇੱਥੇ ਰਾਸ਼ਨ ਦਾ, ਫੈਮਿਲੀ ਆਪ ਆਉਂਦੀ, ਆਪ ਹੀ ਤੋੜ ਕੇ ਸਬਜ਼ੀ ਆਪ ਲੈ ਜਾਂਦੇ ਨੇ।
ਸਰ, ਜਿਸ ਤਰ੍ਹਾਂ ਤੁਸੀਂ ਹੁਣ ਸਬਜ਼ੀਆਂ ਦਾ ਜਿਹੜਾ ਕਰਦੇ ਹੋ, ਫਲ ਫਰੂਟ ਵੀ ਕੋਈ ਨਾਲ ਬੀਜੇ ਹੋਏ ਨੇ ਜੀ?
ਫਰੂਟ ਹਾਂਜੀ, ਫਿਲਹਾਲ ਸਟ੍ਰਾਬੇਰੀ ਹੈ, ਹੁਣ ਬਾਕੀ ਫਰੂਟ ਲਾਏ ਨੇ, ਉਹ ਦੇਖੋ ਬਾਅਦ 'ਚ ਹੋਣਗੇ।
ਹਾਂਜੀ।
ਅੱਛਾ, ਤੁਸੀਂ ਖੁਦ ਜਿਹੜਾ ਪੁਲਿਸ ਡਿਪਾਰਟਮੈਂਟ ਦੀ ਜੋਬ ਕਰਦੇ ਹੋ ਤੇ ਨਾਲ ਜਿਹੜੇ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ, ਜਿਹੜੇ ਨੌਜਵਾਨ ਪੈਸੇ ਕਮਾਉਣ ਦੇ ਲਈ ਜਿਹੜਾ ਬਾਹਰ ਵਿਦੇਸ਼ ਚਲੇ ਜਾਂਦੇ ਨੇ, ਪਰ ਤੁਸੀਂ ਜਿਹੜੀ ਔਰਗੈਨਿਕ ਜਿਹੜੀ ਸਬਜ਼ੀਆਂ ਦਾ, ਫਲਾਂ ਦਾ ਜਿਹੜਾ ਕੰਮ ਖੇਤੀਬਾੜੀ ਕਰ ਰਹੇ ਹੋ?
ਇਹ ਅਸੀਂ ਚਾਹੁੰਦੇ ਹਾਂ ਵੀ ਇੱਥੇ ਬਹੁਤ ਆਪਸ਼ਨਾਂ ਨੇ, ਔਰਗੈਨਿਕ ਸਬਜ਼ੀ ਦਾ ਇੱਕ ਅਲੱਗ ਕੰਮ ਹੈ, ਹੋਰ ਬਹੁਤ ਕੰਮ ਨੇ, ਸਿਰਫ ਸੋਚ ਦੀ ਚੇਂਜ ਕਰਨ ਦੀ ਲੋੜ ਹੈ, ਕੰਮ ਬਹੁਤ ਹੋ ਸਕਦੇ ਨੇ।
ਹੂੰ
ਇੱਥੋਂ ਬਹਿ ਕੇ ਇੰਟਰਨੈਸ਼ਨਲ ਲੈਵਲ ਕੰਮ ਵੀ ਹੋ ਸਕਦੇ ਨੇ।
ਹੂੰ
ਸਰ, ਕਿਸ ਤਰ੍ਹਾਂ ਦੀ ਜਿਹੜੀ ਆ ਤੁਸੀਂ ਇਹਦੇ ਵਾਸਤੇ ਜਿਹੜੀ ਆ ਆਪਣੀ ਲਈ ਜਾਣਕਾਰੀ ਲਈ PAU ਤੋਂ ਜਾਂ ਕਿੱਥੋਂ ਹੋਰ ਜਿਹੜੀ ਆ ਤਿਆਰੀ ਕੀਤੀ?
ਅਸੀਂ ਯੂਨੀਵਰਸਿਟੀ ਤੋਂ ਵੀ ਜਾਣਕਾਰੀ ਲਈ ਅਤੇ ਜਿਹੜੇ ਪੁਰਾਣੇ ਹੁੰਦੇ ਨੇ ਬੰਦੇ, ਉਹਨਾਂ ਦੀ ਗਾਈਡਲਾਈਨ ਲੈ ਕੇ ਨਾਲ ਲੈ ਕੇ ਕੀਤਾ ਹੈ ਕੰਮ।
ਅੱਛਾ, ਕਿੱਤੇ ਨੂੰ ਹੁਣ ਅੱਗੇ ਵਧਾਇਆ ਵੀ ਜਾਵੇਗਾ ਜੇਕਰ ਸਹੀ ਦੇ ਚੱਲਦਾ ਰਿਹਾ ਤਾਂ?
ਹਾਂਜੀ, ਬਿਲਕੁਲ ਵਧਾਵਾਂਗੇ, ਜੇ ਕੰਮ ਇੱਥੇ ਵਧੀਆ ਹੋ ਗਿਆ ਹੋਰ ਵਧਾ ਦਾਂਗੇ।
ਜਰਨੈਲ ਸਿੰਘ ਦਾ ਕਹਿਣਾ ਹੈ ਕਿ ਉਹ ਆਰਗੈਨਿਕ ਖੇਤੀਬਾੜੀ ਕਰਦਾ ਹੈ, ਜਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪੈਸਟੀਸਾਈਡ ਜਾਂ ਫਿਰ ਕੋਈ ਵੀ ਕੈਮੀਕਲ ਨਹੀਂ ਪਾਉਂਦੇ, ਸਗੋਂ ਦੇਸੀ ਤਰੀਕਿਆਂ ਦੇ ਨਾਲ ਸਬਜ਼ੀਆਂ ਉਗਾਉਂਦੇ ਹਨ, ਜਿਸ ਦੇ ਚੱਲਦਿਆਂ ਲੋਕ ਵੀ ਉਹਨਾਂ ਦੀ ਸਬਜ਼ੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਸੋ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਜਰਨੈਲ ਸਿੰਘ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।